ਮਹਿਜ਼ 200 ਰੁਪਏ ਦੇ ਲੈਣ-ਦੇਣ ਪਿੱਛੇ ਇੱਕ ਸ਼ਖਸ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ ਆਪਣੇ ਦੋਸਤ ਦੇ ਨਾਲ ਸ਼ਰਾਬ ਪੀਣ ਦੇ ਲਈ ਇੱਕ ਥਾਂ ਤੇ ਗਿਆ ਸੀ। ਦੋਵੇਂ ਸ਼ਰਾਬ ਪੀ ਰਹੇ ਸੀ ਤਾਂ 200 ਰੁਪਏ ਪੈਸੇ ਘੱਟ ਜਾਂਦੇ ਨੇ, ਜਿਸ ਤੋਂ ਬਾਅਦ ਜਿਹੜਾ ਸ਼ਖਸ ਸ਼ਰਾਬ ਪਿਲਾ ਰਿਹਾ ਸੀ ਉਸ ਦੇ ਉੱਪਰ ਇਲਜ਼ਾਮ ਲੱਗ ਰਿਹਾ ਹੈ ਕਿ ਪੈਸਿਆਂ ਦੇ ਲੈਣ-ਦੇਣ ਨੂੰ ਲੈ ਕੇ ਉਸ ਨੂੰ ਗੁੱਸਾ ਚੜ੍ਹਦਾ ਤੇ ਉਸ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਸ਼ਖਸ ਤੇ ਹਮਲਾ ਕੀਤਾ ਗਿਆ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੱਸਦੇ ਕਿ ਇਸ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵਿੱਚ ਵੀ ਰੋਸ ਵੇਖਿਆ ਜਾ ਰਿਹਾ ਹੈ। ਘਟਨਾ gurdaspur ਦੇ ਡੇਰਾ ਬਾਬਾ ਨਾਨਕ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇਹ ਸ਼ਖਸ ਜਲੰਧਰ ਦੇ ਇੱਕ ਢਾਬੇ ਦੇ ਵਿੱਚ ਕੰਮ ਕਰਦਾ ਸੀ ਤੇ ਕੁਝ ਸਮੇਂ ਦੇ ਲਈ ਆਪਣੇ ਘਰ gurdaspur ਗਿਆ ਸੀ ਤੇ ਆਪਣੇ ਦੋਸਤ ਦੇ ਨਾਲ ਸ਼ਰਾਬ ਪੀਣ ਦੇ ਲਈ ਇੱਕ ਥਾਂ ਤੇ ਚਲਿਆ ਜਾਂਦਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਸ਼ਰਾਬ ਇੱਕ ਸ਼ਖਸ ਉਸ ਨੂੰ ਪਿਲਾ ਰਿਹਾ ਸੀ ਤਾਂ ਉਹਨਾਂ ਦੀ ਆਪਸ ਦੇ ਵਿੱਚ 200 ਰੁਪਏ ਦੇ ਲੈਣ ਦੇਣ ਨੂੰ ਲੈ ਕੇ ਲੜਾਈ ਹੋ ਜਾਂਦੀ ਹੈ ਤੇ ਉਸ ਸ਼ਖਸ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਪਰ ਹਮਲਾ ਕੀਤਾ ਗਿਆ। ਹਮਲਾ ਕਰਨ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ ਵੇਖਿਆ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਥਾਣੇ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਇਸ ਦੇ ਨਾਲ ਹੀ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਵੈਰੀਫਾਈ ਕੀਤਾ ਜਾ ਰਿਹਾ ਹੈ, ਜਾਂਚ ਕੀਤੀ ਜਾ ਰਹੀ ਹੈ। ਜਾਂਚ ਕਰਨ ਤੋਂ ਬਾਅਦ ਬਣਦੀ ਕਾਰਵਾਈ ਦੋਸ਼ੀਆਂ ਦੇ ਖਿਲਾਫ ਕੀਤੀ ਜਾ ਸਕਦੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਉਸਦੇ ਦੋਸਤ ਕੀ ਇਲਜ਼ਾਮ ਲਗਾ ਰਹੇ ਹੈ ਤੇ ਪੁਲਿਸ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੀ ਹੈ।
ਤੇ ਪੈਗ ਲਾਉਣ ਗਏ ਜੀ ਤੇ ਮੈਂ ਤੇ ਕੋਡੂ ਤੋਂ ਕੁੱਟਣ ਡਿਆ ਪਿਆ, ਪੈਸੇ ਨਹੀਂ ਨਿਕਲੇ।
ਕੌਣ ਕੌਣ? ਅੱਛਾ।
ਪਹਿਲਾਂ ਸੰਗਲੀ ਜਾਂਦੇ ਮੈਂ ਮਾਰ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਿਆ ਪਿਆ।
ਕਿੰਨ?
ਉਹ ਘਰ ਦੇ ਕਰਮਾਂ ਦੇ ਕਰਮੇ ਦੀ ਘਰ ਦੀ।
ਉਹ ਕੀ ਕਰਦੇ ਕੰਮ?
ਸ਼ਰਾਬ ਹੀ ਵੇਚਦੇ।
ਕਿਹੜੀ ਸ਼ਰਾਬ ਵੇਚਦੇ ਆ? ਠੇਕੇ ਵਾਲੀ?
ਦੇਸੀ।
ਨਜਾਇਜ਼ ਕਰਦੇ ਆ?
ਹਾਂਜੀ।
ਅੱਛਾ, ਤੇ ਕਿੱਦਾਂ ਕਤਲ ਕੀਤਾ ਉਹਦਾ?
ਮੈਂ ਮਾਰਨ ਡਿਆ ਸੀ, ਉਹ ਤਾਂ ਪਤਾ ਨੀ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਿਆ ਪਿਆ ਨੂੰ।
ਤੇਰੇ ਸਾਹਮਣੇ ਕੀਤਾ?
ਹਾਂਜੀ।
ਤੇ ਇਹ ਦੱਸ ਕਿ ਹੁਣ ਕੀ ਕਾਰਵਾਈ ਪੁਲਿਸ ਕਹਿੰਦੀ ਤੁਹਾਨੂੰ?
ਹਾਂਜੀ, ਮੈਨੂੰ ਨਹੀਂ ਪਤਾ, ਮੈਂ ਅੰਦਰ ਜੇ
ਤੁਹਾਨੂੰ ਕੀ ਕਹਿੰਦੇ ਪਏ ਆ? ਤੈਨੂੰ ਕੀ ਕਹਿੰਦੇ?
ਨਾ, ਮੈਨੂੰ ਨਹੀਂ ਪਤਾ। ਹਾਂਜੀ, ਉਹਨਾਂ ਨੇ ਆਖਿਆ ਕਾਰਵਾਈ ਕਰਦੇ ਹਾਂ।
ਕਾਰਵਾਈ ਕਰ।
ਹਾਂਜੀ।
ਤੂੰ ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਹਾਂਜੀ, ਮੈਂ ਦੌੜ ਕੇ ਨਾ ਪਹਿਲਾਂ ਆ ਗਿਆ ਘਰੋਂ ਨਿਕਲ ਕੇ ਉਹਨਾਂ ਦੇ।
ਤੂੰ ਉੱਥੋਂ ਕਿੱਦਾਂ?
ਮੈਂ ਮੁੜ ਕੇ ਫੇਰ ਇਹਨੂੰ ਲੈਣ ਆਇਆ। ਮੈਂ ਮੁੜ ਕੇ ਪੁਲੀ ਤੇ ਭਾਲਿਆ ਤੇ ਕਹਿੰਦਾ ਬੀੜੀ ਪੀਣੀ ਆ, ਬੀੜੀ ਪੀਣੀ ਆ, ਤੇ ਮੈਂ ਅਰਸ ਨੂੰ ਲੈ ਕੇ ਆਉਣਾ ਆ। ਕਹਿੰਦਾ ਤੂੰ ਅਰਸ ਨੂੰ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਅਰਸ ਨੂੰ ਲੈ ਗਿਆ। ਤੇ ਮੈਂ ਗਿਆ ਤੇ ਅੱਗੋਂ ਆਪਣਾ ਕਾਲਾ ਵਾਲੀ ਪੈਟਰੋਲ ਪੰਪ ਲਾਗੇ ਆ ਗਿਆ। ਅੱਗੋਂ ਇਹ ਮੈਨੂੰ ਮਿਲੇ ਆ ਤੇ ਮੈਂ ਇਹਨਾਂ ਨੂੰ ਕਿਹਾ ਆ, ਮੈਂ ਕਿਹਾ ਉੱਥੇ ਤੇ ਹਰੂਵਾਲ ਆ। ਤੇ ਮੁੜ ਕੇ ਆਪਾਂ ਵੇਖਿਆ ਥੱਲੇ ਪੁਲੀ ਤੇ ਪਿਆ।
ਉਹਦੇ ਸੰਬੰਧ ਵਿੱਚ ਅਸੀਂ ਅੱਜ ਉਹਨਾਂ ਦਾ ਬਿਆਨ ਲਿਖ ਕੇ ਪੋਸਟਮਾਰਟਮ ਲਈ ਭੇਜਿਆ ਸੀ। ਤੇ ਹੁਣ ਇਹ ਪਰਿਵਾਰ ਵਿੱਚ ਕੋਈ ਹੋਰ ਤੱਥ ਪੇਸ਼ ਕਰਨਾ ਚਾਹੁੰਦਾ, ਅਸੀਂ ਐਜ਼ ਪਰ ਲਾਅ ਜੋ ਬਣਦੀ ਕਾਨੂੰਨੀ ਕਾਰਵਾਈ ਕਰ।
ਪਰਿਵਾਰ ਕਹਿ ਰਿਹਾ, ਪਹਿਲੀ ਗੱਲ ਤੁਸੀਂ ਕਹਿ ਰਹੇ ਕਿ ਪੋਸਟਮਾਰਟਮ ਵਾਸਤੇ ਭੇਜਤਾ, ਕਹਿੰਦੇ ਪੋਸਟਮਾਰਟਮ ਨਹੀਂ ਕਰਵਾ ਰਹੀ ਪੁਲਿਸ, ਜਿਸ ਕਰਕੇ ਅਸੀਂ ਧਰਨਾ ਲਾਇਆ।
ਠੀਕ ਹੈ, ਹੋ ਸਕਦਾ ਮੇ ਬੀ ਪੋਸੀਬਲ ਇਹਨਾਂ ਨੂੰ ਕੋਈ ਡਾਊਟ ਹੈ, ਪਰ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਤੇ ਇਹ ਜਿਹੜਾ ਚਸ਼ਮਦੀਦ ਤੁਸੀਂ ਇੱਕ ਮੁੰਡਾ ਫੜਿਆ ਦਾ ਵਾ, ਉਹ ਕਿਸ ਬਣਾ ਤੇ ਫੜਿਆ? ਇਹ ਉਹ ਤਾਂ ਕਹਿ ਰਿਹਾ ਵੀ ਕਤਲ ਜਿਹਨਾਂ ਨੇ ਕੀਤਾ ਉਹਨਾਂ ਦਾ ਨਾਮ ਲੈ ਰਿਹਾ, ਪਰਿਵਾਰ ਵੀ ਨਾਮ ਲੈ ਰਿਹਾ ਉਹਨਾਂ ਦਾ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਸਭ ਕੁਝ ਸਾਹਮਣੇ ਆ ਜਾਏਗਾ।
ਨਹੀਂ ਸਰ, ਜਿਹੜਾ ਮੁੰਡਾ ਫੜਿਆ ਵਾ, ਮੈਂ ਕਿਹਾ ਵੀ ਉਹਨੂੰ ਕਦੋਂ ਤੱਕ ਉਹ ਦੋਸ਼ੀ ਆ ਜਾਂ ਉਹਨੂੰ ਰਿਹਾ ਕਰ ਦੇਣਾ?
ਇਹ ਵੀ ਇੱਕ ਇਨਵੈਸਟੀਗੇਸ਼ਨ ਦਾ ਤੱਤ ਹੈ, ਇਸ ਨੂੰ ਬਾਅਦ ਵਿੱਚ ਦੱਸਿਆ ਜਾਏਗਾ।
ਠੀਕ ਹੈ, ਤੇ ਫਰਦਰ ਕਾਰਵਾਈ ਹੁਣ ਕੀ ਹੋ ਰਹੀ ਹੈ? ਪਰਚਾ
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਬਣਦੀ ਕਾਰਵਾਈ ਕਰ ਦਿੰਦੇ ਹਾਂ।
ਅਜਿਹਾ ਧਰਨਾ ਲੱਗਾ ਇਹਦਾ?
ਅਸੀਂ ਬਿਨਾਂ ਕਿਸੇ ਮਤਲਬ ਕਿ ਵਿਤਕਰੇ ਦੇ ਪਾਕ ਸਾਫ ਕਾਰਵਾਈ ਕਰ ਰਹੇ ਹਾਂ। ਬਣਦੀ ਕਾਨੂੰਨੀ ਕਾਰਵਾਈ ਜੋ ਵੀ as per law without any delay ਕਰ ਰਹੇ ਹਾਂ।
ਸਰ, ਇਹ ਪਰਿਵਾਰਕ ਤੇ ਨਾਮ ਲੈ ਕੇ ਕਹਿ ਰਿਹਾ ਕਿ ਪਰਚਾ ਫਲਾਣੇ ਫਲਾਣੇ ਬੰਦੇ ਨੇ ਕਤਲ ਕੀਤਾ ਵਾ, ਤੇ ਉਹਦੀ ਕੋਈ ਅਰੈਸਟ ਹੋਈ ਹੈ?
ਦੇਖੋ, ਫਿਲਹਾਲ ਤਾਂ ਅਰੈਸਟ ਕੋਈ ਨਹੀਂ ਹੋਈ। ਜੋ ਵੀ ਸਾਡੇ ਕੋਲ ਸਾਹਮਣੇ ਆਏਗਾ ਉਹ ਕੀਤਾ ਜਾਏਗਾ। ਅਸੀਂ ਬਣਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪਾਕ ਤੇ ਸਾਫ਼ ਕਰ ਰਹੇ ਹਾਂ।
ਇਹ ਉਹ ਠੀਕ ਆ, ਤੁਹਾਡੀ ਗੱਲ ਤੁਸੀਂ ਕਰ ਰਹੇ ਹੋ, ਪਰ ਮੈਂ ਕਹਿ ਰਿਹਾ ਕਿ ਜਿਹੜਾ ਪਰਚਾ ਵਾ ਉਹ 302 ਦਾ ਹੀ ਬਣਦਾ।
ਆਫਟਰ ਇਨਵੈਸਟੀਗੇਸ਼ਨ ਆਪਾਂ ਇਹਨੂੰ ਕਲੀਅਰ ਕਰ ਦਾਂਗੇ।
ਆਪਣੇ ਤੇ ਜਿਹੜਾ ਬੰਦਾ ਫੜਿਆ ਵਾ, ਮੈਂ ਇਹ ਕਹਿ ਰਿਹਾ ਕਿ ਉਹਨਾਂ ਦੇ ਪਰਿਵਾਰ ਦਾ ਜੀ ਆ, ਕਿਸ ਬਿਨਾਂ ਤੇ ਫੜਿਆ ਵਾ? ਮੈਨੂੰ ਇਹ ਕਹਿ ਰਿਹਾ ਕਿ ਸਾਡਾ ਬੰਦਾ ਅੰਦਰ ਬਿਠਾਇਆ ਇਹਨਾਂ ਨੇ, ਇਹ ਦੋਸ਼ ਲਾ ਰਹੇ ਨੇ।
ਬਿਠਾਇਆ ਨਹੀਂ ਹੈ ਜੀ, ਅਸੀਂ ਉਹਨੂੰ ਬੁਲਾਇਆ ਸੀ।
ਹਾਂਜੀ, ਤਾਂ ਰਾਤ ਦਾ ਰੱਖਿਆ ਹੋਇਆ?
ਨਹੀਂ ਜੀ, ਬੁਲਾਇਆ ਨਹੀਂ।
ਨਹੀਂ ਸਰ, ਇਹ ਕਹਿ ਰਿਹਾ ਰਾਤ ਦਾ ਬੰਦਾ ਅੰਦਰ ਆ, ਇਹ ਉਹ ਸਾਡਾ ਬੰਦਾ ਕਦੋਂ ਛੱਡਣਗੇ?
ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਪੂਰਾ ਕਰਕੇ ਉਹਨੂੰ ਫ੍ਰੀ ਆਫ ਕਾਸਟ ਛੱਡ ਦੇਣਾ ਜੀ।